ਲਾਲ ਜੋੜਾ ਪਾ ਕੇ ਬਰਾਤ ਉਡੀਕਦੀ ਰਹੀ ਕੁੜੀ ਪਰ ਨਾ ਆਈ ਬਰਾਤ ਮੂਰਾ ਮਾਮਲਾ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ ਇੱਕ ਕੁੜੀ ਜਿਹੜੀ ਹੈ ਉਸ ਦਾ ਵਿਆਹ ਹੋਣ ਜਾ ਰਿਹਾ ਸੀਗਾ ਸੱਜ ਸਬਰ ਕੇ ਕੁੜੀ ਬੈਠੀ ਸੀਗੀ ਵਿਆਹ ਵਾਲੇ ਜੋੜੇ ਦੇ ਵਿੱਚ ਸੂਟ ਪਾਇਆ ਹੋਇਆ ਸੀ ਨਾਲ ਕਲੀਰੇ ਬੰਨੇ ਹੋਏ ਸੀਗੇ ਹੱਥਾਂ ਦੇ ਵਿੱਚ ਲਾਲ ਚੂੜਾ ਸੀਗਾ ਅਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਸੀ ਉਡੀਕ ਰਹੀ ਸੀ ਆਪਣੇ ਹਮਸਫਰ ਨੂੰ ਜਿਸ ਦੇ ਨਾਲ ਉਸਨੇ ਪੂਰੀ ਜ਼ਿੰਦਗੀ ਬਿਤਾਉਣੀ ਸੀ ਕਿਉਂਕਿ ਉਸ ਦਾ ਵਿਆਹ ਸੀ ਪਰ ਜਦੋਂ ਸਮਾਂ ਉਡੀਕਦੇ ਰਹੇ ਪਰਿਵਾਰ ਵਾਲੇ ਜਦੋਂ ਕੁੜੀ ਵਾਲੇ ਉਡੀਕਦੇ ਰਹੇ ਬਰਾਤ ਜਿਹੜੀ ਆ ਉਹ ਨਹੀਂ ਆਈ ਉਸ ਤੋਂ ਬਾਅਦ ਫਿਰ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਹੁਣ ਉਹ ਕੁੜੀ ਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਕੁੜੀ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ ਤੇ ਮੁੰਡਾ ਜੋ ਹੈ ਸੁਲਤਾਨ ਵਿੰਡ ਦਾ ਰਹਿਣ ਵਾਲਾ ਜੋ ਹੈ ਦੱਸਿਆ ਜਾ ਰਿਹਾ ਇਹ ਵੀ ਦੱਸਿਆ ਜਾ ਰਿਹਾ ਕਿ ਦੋਵੇਂ ਆ ਪ੍ਰੇਮ ਸੰਬੰਧ ਸੀਗੇ ਦੋਵਾਂ ਨੇ ਜਿਸ ਤੋਂ ਬਾਅਦ ਦੋਵਾਂ ਨੇ ਹੁਣ ਵਿਆਹ ਕਰਉਣਾ ਸੀ ਪਰ ਅਚਾਨਕ ਜੋ ਹੈ ਉਹ ਮੁੰਡਾ ਮੁਕਰ ਜਾਂਦਾ ਹੈ ਤਾਂ ਪਹਿਲਾਂ ਕੁੜੀ ਦਾ ਜੋ ਕਹਿਣਾ ਕੁੜੀ ਦਾ ਇਹ ਕਹਿਣਾ ਹੈ ਕਿ ਜੋ ਜਿਸ ਦੇ ਨਾਲ ਇਸ ਦਾ ਵਿਆਹ ਹੋਣਾ ਸੀਗਾ ਉਹ ਮੁੰਡਾ ਉਸ ਦੇ ਨਾਲ ਪ੍ਰੇਮ ਸੰਬੰਧ ਸੀਗੇ ਪਹਿਲਾਂ ਉਸਤੇ ਨਾਲ ਕਿਵੇਂ ਉਸਨੇ ਰਿਸ਼ਤਾ ਜੋੜਿਆ ਉਹ ਸਾਰੀਆਂ ਗੱਲਾਂ ਉਸਨੇ ਦੱਸੀਆਂ ਨੇ মিডিਆ ਦੇ ਸਾਹਮਣੇ ਤੇ ਉਸ ਤੋਂ ਬਾਅਦ ਹੁਣ ਜਦੋਂ ਵਿਆਹ ਹੋਣ ਜਾ ਰਿਹਾ ਸੀ ਤਾਂ ਅਚਾਨਕ ਉਹ ਮੁਕਰ ਜਾਂਦਾ ਹੈ ਤਾਂ ਇਹ ਪੂਰੀਆਂ ਤਸਵੀਰਾਂ ਜਿਹੜੇ ਤੁਸੀਂ ਵੇਖ ਰਹੇ ਹੋ ਕਿ ਇਹ ਕੁੜੀ ਵਾਲਿਆਂ ਦਾ ਘਰ ਹੈ ਕੁੜੀ ਵਲੇ ਦਾ ਪਰਿਵਾਰ ਹੈ ਤੇ ਨਾਲ ਤੁਸੀਂ ਵੇਖੋ ਵਿਆਹ ਦਾ ਪੂਰਾ ਜੋ ਹੈ ਇੰਤਜ਼ਾਮ ਜਿਹੜੇ ਨੇ ਕੀਤੇ ਹੋਏ ਸੀਗੇ ਤੁਸੀਂ ਵੇਖੋ ਕਿਸ ਤਰ੍ਹਾਂ ਸੂਟ ਵਰੀ ਜੜੀ ਉਹ ਵੀ ਪਈ ਹੈ ਮੇਕਅਪ ਕਿਟ ਪਈਆ ਤਾਂ ਜੋ ਵੀ ਸਮਾਨ ਹੁੰਦਾ ਜੋ ਧੀ ਨੇ ਨਾਲ ਲੈ ਕੇ ਜਾਣਾ ਹੁੰਦਾ ਕੁੜੀ ਨੂੰ ਦੇਣਾ ਹੁੰਦਾ ਜੋ ਵਰੀ ਉਹ ਸਾਰਾ ਸਮਾਨ ਪਿਆ ਜੜਾਗਾ ਉਹ ਦਿਖਾਈ ਵੀ ਦੇ ਰਿਹਾ ਹੈ ਤਸਵੀਰਾਂ ਨੇ ਤਾਂ ਕੁੜੀ ਦਾ ਵਿਆਹ ਹੋਣ ਜਾ ਰਿਹਾ ਸੀ ਪਰ ਇਸ ਤੋਂ ਪਹਿਲਾਂ ਹੀ ਉਸ ਦੇ ਨਾਲ ਅਜਿਆ ਹੋ ਜਾਂਦਾ ਹੈ ਤਾਂ ਇਸ ਪੂਰੇ ਮਾਮਲੇ ਦੇ ਉੱਪਰ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਇਸ ਪੂਰੇ ਮਾਮਲੇ ਦੇ ਬਾਰੇ ਕੁੜੀ ਦਾ ਪਰਿਵਾਰ ਦਾ ਕੀ ਕਹਿਣਾ ਤੇ ਫਿਰ ਪੁਲਿਸ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਆ ਉਹ ਚੱਚੇ ਚਾਹੰਦੇ ਸੀ ਮੈਂ ਵੀ ਚੱਚੇ ਜਾਣੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੂੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨ ਬਹੁਤ ਪਿਆਰ ਕਰਦਾ ਤੇ ਮੈਂ ਕਿਹਾ ਮੈਂ ਤੈਨ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੇ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਹਨੇ ਕਹਿਣਾ ਮੈਂ ਤੇਨਾ ਵਿਆਹ ਕਰਾਉਣਾ ਵਾ ਤੂੰ ਮੇਨਾ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਿਆ ਨਹੀਂ ਮੈਂ ਤੇਨਾ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇਰੇ ਤੇ ਯਕੀਨ ਨਹੀਂ ਆ ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਨਾਂ ਕਿ ਮੈਂ ਤੇਨਾ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾ ਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਲੋਣੇ ਘਰ ਆਣ ਜਾਣ ਕਿਸ ਤਰ੍ਹਾਂ ਹੋਇਆ ਯਾਰ ਸਾਡੇ ਘਰੇ ਆਣ ਜਾਣ ਉਹ ਚਰਚ ਚ ਜਾਂਦੇ ਸੀ ਤੇ ਅਸੀਂ ਵੀ ਜਾਂਦੇ ਸੀ ਐਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਈ ਹੌਲੀ ਹੌਲੀ ਨਹੀਂ ਚਰਚ ਚ ਤੇ ਚਰਚ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਉਹ ਮੰਦਾ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਸ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤੇ ਮੈਂ ਆਪਣੇ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫੇਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਨਾ। ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ। ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ। ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਤੋਂ 3 ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ। ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ। ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ? ਕੋਛ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀਏ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ 'ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਆ ਗਏ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਕੋਈ ਪਰਿਵਾਰ ਨਹੀਂ ਆਉਣਾ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਈ ਉਹ ਕੋਈ ਵੀ ਨਹੀਂ ਹਾਂ ਮਨ ਮਨਾ ਕੀਤਾ ਕੀ ਕਾਰਨ ਲੱਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਹਨੇ ਮੈਂ ਨਾ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ ਕੀ ਲੱਗਦਾ ਜਦੋਂ ਮਰਦੀਆਂ ਸੋਹਾਂ ਖਾਂਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਅੱਜ ਗੱਲ ਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤੋਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹਾਂਜੀ ਤੇ ਮੈਨੂੰ ਅੱਜ ਗੁੱਸਾ ਚੜਿਆ ਮੈਂ ਆਖਾ ਜਿਹਨਾਂ ਨੂੰ ਨਾ ਚਰਚਾ ਚ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਾਂਗਾ ਤੇ ਅਹੀਂ ਫੇਰ ਘੇਰਿਆ ਉਹਨਾਂ ਨੂੰ ਅਸੀਂ ਅੱਖਾਂ ਹੀ ਬੁਵਾ ਨਹੀਂ ਕਾ ਖੋਲਣਾ ਸੀ ਅੱਜ ਇਹਨਾਂ ਨੂੰ ਕਸੇਟ ਲਾਵਾਂਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫੇਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਦੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਨੂੰ ਪਤਾ ਲੱਗਿਆ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚਾ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਨੇ ਆਗੇ ਯਾਨੀ ਨਾਮ ਉਹਨਾਂ ਨਾਲ ਕੀ ਆ ਬਰਾਣਾ ਦਾ ਹਾਂਜੀ ਬਰਾਾ ਤਾਂ ਲੈ ਕੇ ਕਿਉਂ ਨਹੀਂ ਆਇਆ ਬਰਾਾ ਤਾਂ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਤੁਹਾਨੂੰ ਪੁੱਛਿਆ ਕਰਦੇ ਫੋਨ ਆਇਆ ਕਰਦੇ ਫੋਨ ਲਾਇਆ ਕਹਿੰਦੇ ਸੀ ਬੇਦਖਲ ਕੀਤਾ ਸੀ ਨਹੀਂ ਗਾਇਆ ਆਉਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਆਉਣਾ ਕਿੰਨੇ ਦਿਨ ਤੋਂ ਰਿਲੇਸ਼ਨ ਚ ਰਿਹਾ ਹੈ ਕਿੱਥੇ-ਕਿੱਥੇ ਤੁਹਾਡੀ ਕੁੜੀ ਨੂੰ ਮਿਲਦਾ ਰਿਹਾ ਹੈ ਹਾਂਜੀ ਸਰ ਜੀ ਪਤਾ ਨਹੀਂਗਾ ਇਹ ਮਤਲਬ ਪੀ ਬਟਿਕ ਤੇ ਜਾਂਦੀ ਰਹੀ ਬਟਿਕ ਤੋਂ ਉੱਥੋਂ ਜਾਂਦੇ ਰਹੇ ਅਗੇ ਤੇ ਸਾਨੂੰ ਨਹੀਂ ਪਤਾ ਹੁੰਦਾ ਤੇ ਉਹ ਆਂਦੀ ਨਹੀਂ ਮੇਰੀ ਕਿਸੇ ਨਾਮ ਨੀ ਮੈਂ ਸਹੀ ਸਲਾਮ ਤੇ ਮਮੀ ਮੈਨੂੰ ਕੋਈ ਇਹ ਕਹਿੰਨ ਉਹ ਜੇ ਕਿ ਮੈਂ ਪਤਾ ਤਰੀਕੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਅਕਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮਮੀ ਮੈਂ ਨਹੀਂ ਕਰਾਉਣਾ ਹੀ ਮੈਂ ਨਹੀਂ ਕਰ ਆਇਆ ਕੋਈ ਚੱਕਰ ਕੀ ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਸੀਂ ਉਹਦਣਾ ਕਰ ਲਾਂ ਇਹ ਤਾਂ ਵੀ ਨਹੀਂ ਅਨੁਦਾਸਦੀ ਹੁੰਦੀ ਪਰ ਕਿ ਲੱਗਦਾ ਅੱਜ ਉਹ ਖਾ ਗਰੀ ਹਾਂਜੀ ਉਹ ਮੁੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਬੇ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿਉਂ ਕੀ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲੇ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ ਅੱਜ ਜੀ ਭਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੀ ਭੈਣ ਕ ਫੋਨ ਨਹੀਂ ਆ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤਾਂ ਉਹ ਕਹਿੰਦੀ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗਲਤ ਉਹਨ ਤੇ ਇਤਨੇ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੇ ਉਹ ਵੀ ਆਂਦਾ ਮੇਰੀ ਵੀ ਕੀ ਲੱਗਦਾ ਨਹੀਂ ਗੂਗਲ ਜਾ ਕੇ ਇਤਨੀਆ ਕੰਮ ਕਰਦੇ ਸੋਭਾ ਦਿੰਦੇ ਹਾਂ ਹਾਂ ਸੋਭਾ ਦਿੰਦੇ ਨਾ ਇਹਨੂੰ ਚਾਹੀਦੇ ਹੈ ਨਾ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਪਿੱਕ ਕੱਢਾਤਾ ਨਹੀਂ ਤੇ ਕੀਪਤਾ ਕਿ ਕਿੰਨਾ ਕਚਰੇ ਇਹਨਾਂ ਚੱਲਦੀ ਰਹਿਣਾ ਸਾਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਇਹਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈਓ ਤੇਰੀ ਆਹ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰਾ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤਦਿਆਂ ਕਦੀ ਕਿ ਹਾਨੂੰ ਪੈਸਾ ਮਤਲ ਜੋੜਨ ਦੇਂਦਾ ਨਹੀਂ ਆਈ ਟਾਂਡਾ ਕਿੰਨਾ ਕਸਾਡਾ ਆਇਆ ਹਾਂਜੀ ਅੱਜ ਆਡਾ ਵੀ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗਾ ਪਾਈ ਮੁੰਦਰੀਆਂ ਤੋਂ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋ ਪੈਸੇ ਨਹੀਂ ਹੈਗੇ ਪੈਰ ਤੇ ਪੈਸੇ ਕਢਾਏ ਕੋਈ ਵੀ ਅਜੀ ਫੜ ਵੀ ਚਲੋ ਕੋਈ ਨਹੀਂ ਜੇ ਕੋਡ ਮਰਜ ਤੇ ਨਾ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ ਤੇ ਕੱਲ ਨੂੰ ਸਾਡੀ ਕੁੜੀ 30 ਨੂੰ ਛੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਆਂ ਅਈ ਹੁਣ ਇਹੋ ਮੰਗਾ ਦੇ ਪਿਆਡੀ ਕੁੜੀ ਨਾਲ ਵਿਆਹ ਕਰਾਉਣਾ ਨੀਗਾ ਹੁਣ ਇਹਨੂੰ ਸਜਾ ਹੋਣੀ ਚਾਹੀਦੀ ਤਲਾਹ ਨੂੰ 112 ਤੋਂ ਮਿਲੀ ਹੀ ਇਹ ਇੱਥੇ ਕੋਈ ਵਿਆਹਬੂ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਗਏ ਅਸੀਂ ਪਤਾ ਕੀਤਾ ਇਹ ਕੁੜੀ ਨੇ ਚੂੜਾ ਪਾਇਆ ਹੋਇਆ ਹੈ ਠੀਕ ਹੈ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ ਤੇ ਅਸੀਂ ਹੁਣ ਆਏ ਆ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੂਮਨ ਸੈਕਟਰ ਚ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਕੋਲ ਵੀ ਗੱਲ ਹੈ ਹਾਂ ਡੇਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਵੋ ਮੈਂ ਸਾਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ ਉਹ ਦੇਖਣ ਤਾਂ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਵੱਲੋਂ ਹਾਂ ਹੁਣ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ ਸਾਲ ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਨਹੀਂ ਇਹਨਾਂ ਨਾਲ ਠੀਕ ਹੈ ਨਾ ਕੀ ਦੱਸਿਆ ਨਹੀਂ ਭਾਈ ਦਾ ਬਿਆਹ ਟਾਈਮ ਸੀ ਵਿਆਹ ਦਾ ਹਾਂ ਦੱਸਿਆ ਅੱਜ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਮੁੰਡਿਆਂ ਦਾ ਨਹੀਂ ਸਾਡੀ ਨਹੀਂ ਉਹਨਾਂ ਦਾ ਕੋਈ ਗੱਲ ਹੋਈ ਇਹ ਤਬਾਤ ਦਸਿਆ ਨਾ ਫਿਰ ਨੌਚ ਚ ਲਿਆਤਾ ਮੈਂ ਰੀਡਰ ਸਾਹਿਬ ਦੇ ਨੌਚ ਚ ਲਿਆਤਾ ਸੀ ਐਸ ਐਚਓ ਨੌਚ ਚ ਲਿਆਤਾ ਠੀਕ ਹੈ ਇਹ ਉਹ ਵੂਮਨ ਸਾਲ ਦਾ ਮਸਲਾ ਉਹ ਉਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕੱਟ ਕੇ ਵੀਟ ਕਰ ਲਈਏ ਅਲੱਦਾ ਕੁੜੀ ਨਾਲ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ